ਜੇ ਤੁਸੀਂ ਕਦੇ ਜ਼ਿੰਦਗੀ 'ਚ ਗਰੀਬੀ, ਲਾਚਾਰੀ ਜਾਂ ਬੇਬਸੀ ਮਹਿਸੂਸ ਕੀਤੀ ਹੈ, ਤਾਂ ਇਹ ਸਾਖੀ ਤੁਹਾਡੇ ਦਿਲ ਨੂੰ ਜ਼ਰੂਰ ਛੂਹੇਗੀ, ਕਿਉਂਕਿ ਇਹ ਸਾਖੀ ਸਿਰਫ਼ ਪੈਸਿਆਂ ਦੀ ਗਰੀਬੀ ਬਾਰੇ ਨਹੀਂ, ਇਹ ਦਿਲ ਦੀ ਸ਼ਰਧਾ, ਭਰੋਸੇ ਅਤੇ ਗੁਰੂ ਦੀ ਕਿਰਪਾ ਬਾਰੇ ਹੈ। ਇੱਕ ਸਮੇਂ ਦੀ ਗੱਲ ਹੈ, ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਨੇਕ ਸੰਗਤਾਂ ਆਉਂਦੀਆਂ ਸਨ। ਦੂਰੋਂ-ਦੂਰੋਂ ਲੋੜਵੰਦ, ਦਰਦਮੰਦ ਅਤੇ ਭਗਤ ਗੁਰੂ ਜੀ ਦੇ ਦਰ 'ਤੇ ਆਉਂਦੇ। ਕੋਈ ਦਿਲ ਦੀ ਵਿਅਥਾ ਲੈ ਕੇ, ਕੋਈ ਰੋਜ਼ੀ ਦੀ ਮੰਗ ਕਰਕੇ ਤੇ ਕੋਈ ਸਿਰਫ਼ ਦਰਸ਼ਨ ਕਰਨ। ਉਸੇ ਸਮੇਂ ਇੱਕ ਗਰੀਬ ਦੰਪਤੀ ਆਪਣੇ ਘਰ ਤੋਂ ਚੱਲ ਕੇ ਗੁਰੂ ਸਾਹਿਬ ਦੀ ਦਰਗਾਹ ਵਿੱਚ ਆਏ। ਉਹਨਾਂ ਦੇ ਪੈਰ ਧੂੜ ਨਾਲ ਭਰੇ ਹੋਏ ਸਨ, ਕੰਬਲ ਪੁਰਾਣਾ ਸੀ, ਪਰ ਅੱਖਾਂ 'ਚ ਵਿਸ਼ਵਾਸ ਦੀ ਰੋਸ਼ਨੀ ਸੀ। ਉਹ ਦੋਵੇਂ ਹੌਲੀ-ਹੌਲੀ ਚੱਲ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਆ ਬੈਠੇ। ਗਰੀਬ ਪਤੀ ਨੇ ਹੱਥ ਜੋੜੇ, ਅੱਖਾਂ 'ਚ ਹਾਲਾਤਾਂ ਦੇ ਹੰਝੂ ਸਨ। "ਗੁਰੂ ਜੀ, ਮੈਂ ਬਹੁਤ ਗਰੀਬ ਹਾਂ। ਘਰ ਵਿੱਚ ਖਾਣ ਨੂੰ ਵੀ ਕੁਝ ਨਹੀਂ, ਪਰ ਇੱਕ ਚੀਜ਼ ਹੈ ਜੋ ਤੁਹਾਡੇ ਚਰਨਾਂ ਵਿੱਚ ਅਰਪਣ ਕਰਨਾ ਚਾਹੁੰਦੇ ਹਾਂ।" ਗੁਰੂ ਜੀ ਨੇ ਪਿਆਰ ਭਰੀ ਨਿਗਾਹ ਨਾਲ ਉਹਨਾਂ ਵੱਲ ਵੇਖਿਆ, "ਕੀ ਲਿਆਏ ਹੋ ਬੇਟਾ?" ਉਹ ਗਰੀਬ ਆਪਣੀ ਝੋਲੀ ਵਿੱਚੋਂ ਇੱਕ ਮਿੱਠੀ ਰੋਟੀ ਕੱਢਦਾ ਹੈ, ਸਾਦੀ, ਸੁੱਕੀ, ਪਰ ਪੂਰੀ ਭਾਵਨਾ ਨਾਲ ਬਣਾਈ ਹੋਈ। "ਗੁਰੂ ਜੀ, ਇਹ ਮੇਰੀ ਪਤਨੀ ਨੇ ਆਪਣੇ ਹੱਥਾਂ ਨਾਲ ਬਣਾਈ ਹੈ, ਸਾਡੀ ਇਕਲੌਤੀ ਰੋਟੀ। ਅਸੀਂ ਸੋਚਿਆ ਕਿ ਇਹ ਗੁਰੂ ਦੇ ਲੰਗਰ ਵਿੱਚ ਪਾਈਏ।" ਸਭ ਸੰਗਤ ਨਿਹਾਰ ਰਹੀ ਸੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹਨਾਂ ਜਿਹੇ ਗਰੀਬ ਵੀ ਦਾਨ ਦੇ ਸਕਦੇ ਹਨ। ਗੁਰੂ ਸਾਹਿਬ ਜੀ ਨੇ ਉਹ ਰੋਟੀ ਆਪਣੇ ਹੱਥਾਂ ਵਿੱਚ ਫੜੀ, ਆਪਣੇ ਅੱਖਾਂ ਨਾਲ ਤੱਕਿਆ ਤੇ ਬਹੁਤ ਹੀ ਪਿਆਰ ਨਾਲ ਕਿਹਾ, "ਇਹ ਰੋਟੀ ਤਾਂ ਸੋਨੇ ਦੀ ਲੱਗਦੀ ਏ। ਤੁਸੀਂ ਮੇਰੇ ਲੱਖਾਂ ਭਗਤਾਂ ਵਿੱਚੋਂ ਸਭ ਤੋਂ ਪਿਆਰੇ ਹੋ, ਕਿਉਂਕਿ ਤੁਸੀਂ ਆਪਣੀ ਭੁੱਖ ਤੋਂ ਵੱਧ ਗੁਰੂ ਦੀ ਪਿਆਸ ਰੱਖੀ।" ਗੁਰੂ ਸਾਹਿਬ ਨੇ ਉਹਨਾਂ ਗਰੀਬਾਂ ਨੂੰ ਅਸ਼ੀਰਵਾਦ ਦਿੱਤਾ, "ਤੁਹਾਡੇ ਘਰ ਕਦੇ ਭੁੱਖ ਨਹੀਂ ਲੱਗੇਗੀ। ਰੋਟੀ ਖਤਮ ਹੋ ਸਕਦੀ ਹੈ, ਪਰ ਮੇਰੀ ਕਿਰਪਾ ਨਹੀਂ।" ਤੇ ਅਚਾਨਕ ਉਹਨਾਂ ਦੇ ਜੀਵਨ ਵਿੱਚ ਬਦਲਾਅ ਆਉਂਦਾ ਗਿਆ। ਜਿੱਥੇ ਪੈਸਾ ਨਹੀਂ ਸੀ, ਉੱਥੇ ਵੀ ਰੋਜ਼ ਰੋਟੀ ਆਉਣ ਲੱਗੀ। ਗਰੀਬੀ ਹੌਲੇ-ਹੌਲੇ ਰੱਬੀ ਰੋਸ਼ਨੀ ਵਿੱਚ ਗਾਇਬ ਹੋ ਗਈ। ਗਰੀਬੀ ਰੁਪਇਆਂ ਦੀ ਨਹੀਂ ਹੁੰਦੀ, ਗਰੀਬੀ ਭਰੋਸੇ ਦੀ ਹੁੰਦੀ ਹੈ। ਜੇ ਰੱਬ 'ਤੇ ਭਰੋਸਾ ਹੋਵੇ, ਤਾਂ ਉਹ ਵੀ ਦਿੰਦਾ ਹੈ ਜੋ ਤਕਦੀਰ ਵਿੱਚ ਨਹੀਂ ਲਿਖਿਆ ਹੁੰਦਾ। ਗੁਰੂ ਜੀ ਨੇ ਸਿਖਾਇਆ, ਦਾਨ ਵੱਡਾ ਨਹੀਂ, ਨੀਅਤ ਵੱਡੀ ਹੁੰਦੀ ਹੈ। ਗਰੀਬ ਹੋ ਕੇ ਵੀ ਜੇਕਰ ਤੁਸੀਂ ਸੱਚੀ ਭਾਵਨਾ ਨਾਲ ਗੁਰਚਰਨਾਂ 'ਚ ਜੁੜੇ ਰਹੋ, ਤਾਂ ਤੁਹਾਡੇ ਕੋਲੋਂ ਵੱਡਾ ਰੱਬ ਦਾ ਭਗਤ ਹੋਰ ਕੋਈ ਨਹੀਂ। ਕਈ ਵਾਰ ਅਸੀਂ ਕਹਿ ਦਿੰਦੇ ਹਾਂ, ਗੁਰੂ ਜੀ, ਮੇਰੇ ਕੋਲ ਕੁਝ ਨਹੀਂ, ਪਰ ਗੁਰੂ ਕਦੇ ਪੈਸਾ ਨਹੀਂ ਮੰਗਦਾ। ਉਹ ਤਾਂ ਭਾਵਨਾ, ਭਰੋਸਾ ਤੇ ਵਿਸ਼ਵਾਸ ਮੰਗਦਾ ਹੈ।
ਜੇ ਤੁਸੀਂ ਵੀ ਕਦੇ ਆਪਣੇ ਹਾਲਾਤਾਂ ਤੋਂ ਹਾਰ ਗਏ ਹੋ, ਤਾਂ ਇੱਕ ਵਾਰੀ ਗੁਰੂ ਸਾਹਿਬ ਨੂੰ ਸੱਚੇ ਦਿਲੋਂ ਆਵਾਜ਼ ਮਾਰੋ। ਉਹ ਤੁਹਾਡੀ ਥੋੜ੍ਹੀ ਵੀ ਸ਼ਰਧਾ ਨੂੰ ਵੀ ਅਨਮੋਲਕ ਬਣਾ ਦਿੰਦੇ ਹਨ। ਗੁਰੂ ਕਦੇ ਵੀ ਆਪਣੇ ਪਿਆਰੇ ਭਗਤ ਨੂੰ ਖਾਲੀ ਹੱਥ ਨਹੀਂ ਮੋੜਦਾ। Shukrana Divine Talk ਵੱਲੋਂ ਸਦਾ ਤੁਹਾਡੀ ਰੂਹਾਨੀ ਤਰੱਕੀ ਦੀ ਅਰਦਾਸ। ਜੇਕਰ ਇਹ sakhi ਤੁਹਾਡੇ ਦਿਲ ਨੂੰ ਛੂ ਗਈ ਹੈ, ਤਾਂ ਸ਼ੇਅਰ ਕਰਨਾ ਨਾ ਭੁੱਲੋ। ਜਿਨ੍ਹਾਂ ਕੋਲ ਧਨ ਨਹੀਂ, ਉਹ ਵੀ ਗੁਰੂ ਕੋਲ ਸਭ ਕੁਝ ਰੱਖ ਸਕਦੇ ਹਨ। ਭਰੋਸਾ ਰੱਖੋ, Shukrana Divine Talk ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।